ਅੱਜ 40 ਸਾਲ ਦੇ ਬਾਅਦ ਜੋ ਟਾਈਮ ਆਇਆ ਪੰਜਾਬ ਦੇ ਅੰਦਰ, ਇਹ ਖਡੂਰ ਸਾਹਿਬ ਦੀ ਸੀਟ ਤੋਂ ਮੈਨੂੰ ਮਹੀਨਾ ਹੋ ਗਿਆ ਮੈਂ ਉੱਧਰ ਰਿਹਾ, ਤਾਂ ਅੱਜ ਮੈਨੂੰ ਲੱਗਿਆ ਕਿ ਮੈਨੂੰ ਉੱਥੇ ਜ਼ਰੂਰ ਜਾਣਾ ਚਾਹੀਦਾ ਕਿਉਂਕਿ ਮੈਂ ਖਡੂਰ ਸਾਹਿਬ ਤੋਂ ਆਇਆ ਸੀ। ਤਾਂ ਇੱਕ ਗੱਲ ਬੜੀ ਵਧੀਆ ਲੱਗੀ ਮੈਨੂੰ ਇੱਥੇ ਸੰਗਤ ਦੀ, ਬਿਲਕੁਲ ਸੇਮ ਚੀਜ਼ ਜੋ ਖਡੂਰ ਸਾਹਿਬ ਹੈ, ਜੋ ਬਾਬੇ ਬਕਾਲੇ ਹੈ, ਜੋ ਪੱਟੀ ਹੈ, ਜਿਵੇਂ ਉੱਥੇ ਸੰਗਤ ਬਾਹਰ ਗਲੀਆਂ 'ਚ ਖੜੋਤੀ ਹੈ, ਬੀਬੀਆਂ ਹੱਥ ਜੋੜ ਕੇ ਖੜੋਤੀਆਂ ਨੇ। ਇਹ ਸਮਾਂ ਜਿਹੜਾ 35 ਤੋਂ 40 ਸਾਲ ਦੇ ਬਾਅਦ ਪੰਜਾਬ 'ਚ ਵੇਖਣ ਨੂੰ ਮਿਲਿਆ। ਦੂਸਰੀ ਗੱਲ ਬੜੀ ਵਧੀਆ ਹੈ, ਇੱਕ ਅਕਾਲ ਤਖਤ ਸਾਹਿਬ ਢਾਉਣ ਵਾਲੀ ਦਾ ਮੁੰਡਾ ਪੀਐਮ ਬਣ ਸਕਦਾ ਹੈ ਤੇ ਅਕਾਲ ਤਖਤ ਸਾਹਿਬ ਦਾ ਬਦਲਾ ਲੈਣ ਵਾਲੇ ਦਾ ਮੁੰਡਾ ਐਮਪੀ ਕਿਉਂ ਨਹੀਂ ਬਣ ਸਕਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 40 ਸਾਲ ਦੇ ਬਾਅਦ ਜੋ ਟਾਈਮ ਆਇਆ ਪੰਜਾਬ ਦੇ ਅੰਦਰ, ਇਹ ਖਡੂਰ ਸਾਹਿਬ ਦੀ ਸੀਟ ਤੋਂ ਮੈਨੂੰ ਮਹੀਨਾ ਹੋ ਗਿਆ ਮੈਂ ਉੱਧਰ ਰਿਹਾ, ਤਾਂ ਅੱਜ ਮੈਨੂੰ ਲੱਗਿਆ ਕਿ ਮੈਨੂੰ ਉੱਥੇ ਜ਼ਰੂਰ ਜਾਣਾ ਚਾਹੀਦਾ ਕਿਉਂਕਿ ਮੈਂ ਖਡੂਰ ਸਾਹਿਬ ਤੋਂ ਆਇਆ ਸੀ। ਤਾਂ ਇੱਕ ਗੱਲ ਬੜੀ ਵਧੀਆ ਲੱਗੀ ਮੈਨੂੰ ਇੱਥੇ ਸੰਗਤ ਦੀ, ਬਿਲਕੁਲ ਸੇਮ ਚੀਜ਼ ਜੋ ਖਡੂਰ ਸਾਹਿਬ ਹੈ, ਜੋ ਬਾਬੇ ਬਕਾਲੇ ਹੈ, ਜੋ ਪੱਟੀ ਹੈ, ਜਿਵੇਂ ਉੱਥੇ ਸੰਗਤ ਬਾਹਰ ਗਲੀਆਂ 'ਚ ਖੜੋਤੀ ਹੈ, ਬੀਬੀਆਂ ਹੱਥ ਜੋੜ ਕੇ ਖੜੋਤੀਆਂ ਨੇ। ਇਹ ਸਮਾਂ ਜਿਹੜਾ 35 ਤੋਂ 40 ਸਾਲ ਦੇ ਬਾਅਦ ਪੰਜਾਬ 'ਚ ਵੇਖਣ ਨੂੰ ਮਿਲਿਆ। ਦੂਸਰੀ ਗੱਲ ਬੜੀ ਵਧੀਆ ਹੈ, ਇੱਕ ਅਕਾਲ ਤਖਤ ਸਾਹਿਬ ਢਾਉਣ ਵਾਲੀ ਦਾ ਮੁੰਡਾ ਪੀਐਮ ਬਣ ਸਕਦਾ ਹੈ ਤੇ ਅਕਾਲ ਤਖਤ ਸਾਹਿਬ ਦਾ ਬਦਲਾ ਲੈਣ ਵਾਲੇ ਦਾ ਮੁੰਡਾ ਐਮਪੀ ਕਿਉਂ ਨਹੀਂ ਬਣ ਸਕਦਾ? ਦੇਖੋ, ਉਹਨਾਂ ਨੇ ਕੀ ਕੀਤਾ ਸੀ? 1984 ਦੇ ਅੰਦਰ ਹਿੰਦੁਸਤਾਨ ਦੇ ਅੰਦਰ ਜੂਨ ਦੇ ਵਿੱਚ ਤੇ ਨਵੰਬਰ ਦੇ ਵਿੱਚ ਦੋ ਕਾਂਡ ਹੁੰਦੇ ਨੇ, ਤਾਂ ਹਿੰਦੁਸਤਾਨ ਦੀ ਬਹੁਤ ਗਿਣਤੀ ਨੇ ਜੱਜ ਕੇ ਰਾਜੀਵ ਗਾਂਧੀ ਨੂੰ ਜਿਤਾਇਆ ਸੀ। ਉਹਨਾਂ ਨੇ ਅਹਿਸਾਸ ਕਰਾਇਆ ਸੀ 1984 ਚ ਜੋ ਹੋਇਆ ਉਹ ਬਹੁਤ ਸਹੀ ਹੋਇਆ ਔਰ ਇੱਕ ਮਨ ਸੈਟਲ ਹੋ ਚੁੱਕੇ ਸੀ। ਤੇ ਅਸੀਂ 40 ਸਾਲ ਦੇ ਬਾਅਦ ਬੜੀ ਮੁਸ਼ਕਲ ਦੇ ਨਾਲ ਪੰਜਾਬ ਦੇ ਅੰਦਰ ਖਡੂਰ ਸਾਹਿਬ ਤੋਂ ਤੇ ਫਰੀਦਕੋਟ ਦੇ ਹਲਕੇ ਤੋਂ ਸਾਨੂੰ ਇਹ ਲੱਗਿਆ ਕਿ ਅਸੀਂ ਵੀ 1984 ਦੇ ਵਿੱਚ ਜਿਵੇਂ ਬਹੁਤ ਗਿਣਤੀ ਨੇ ਫੈਸਲਾ ਲਿਆ ਸੀ, ਅਸੀਂ ਉਹ ਫੈਸਲਾ ਲੈ ਲਿਆ। ਦੂਸਰੀ ਮੇਰੀ ਇੱਕ ਬੇਨਤੀ ਇਹ ਹੈ ਕਿ ਮੈਂ ਉੱਥੇ ਇਹੀ ਗੱਲ ਕਹੀ ਸੀ ਕਿ ਅਕਾਲੀ ਦਲ ਜੋ ਖਤਮ ਹੋ ਚੁੱਕਾ ਹੈ, ਜੋ ਸਰਸੇ ਡੇਰੇ ਸਾਹਿਬਾਂ ਦੇ ਕੋਲ ਜਾ ਕੇ ਅਕਾਲੀ ਦਲ ਖਤਮ ਹੋ ਚੁੱਕਾ ਹੈ, ਉਹ ਅਕਾਲੀ ਦਲ ਜੋ ਜਥੇਦਾਰ ਕਰਤਾਰ ਸਿੰਘ ਝੱਬਰ ਨੇ ਬਣਾਇਆ ਸੀ, ਜੋ 1921 ਤੇ 22 ਦੇ ਵਿੱਚ ਇਹ ਅਕਾਲੀ ਦਲ ਬਣਿਆ ਸੀ, ਉਹੀ ਅਕਾਲੀ ਦਲ ਹੁਣ ਜਿਹੜਾ ਇਸ ਧਰਤੀ ਤੋਂ ਤੇ ਖਡੂਰ ਸਾਹਿਬ ਦੀ ਧਰਤੀ ਤੋਂ 1921-22 ਤੋਂ ਬਾਅਦ ਦੁਬਾਰਾ ਬਣਨ ਲੱਗਾ। ਸੋ ਮੇਰੀ ਬੇਨਤੀ ਸੰਗਤ ਨੂੰ, ਆਪਾਂ ਨੂੰ ਇਸੇ ਤਰੀਕੇ ਦੇ ਨਾਲ ਜਿਹੜੀ ਵੋਟ ਪਾਉਣੀ ਚਾਹੀਦੀ ਹੈ, ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਵੀ ਇੱਕ ਬੰਨ ਸਜਣਾ। ਇਹਨਾਂ ਮੈਂ ਕਹਿੰਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 40 ਸਾਲ ਦੇ ਬਾਅਦ ਜੋ ਟਾਈਮ ਆਇਆ ਪੰਜਾਬ ਦੇ ਅੰਦਰ, ਇਹ ਖਡੂਰ ਸਾਹਿਬ ਦੀ ਸੀਟ ਤੋਂ ਮੈਨੂੰ ਮਹੀਨਾ ਹੋ ਗਿਆ ਮੈਂ ਉੱਧਰ ਰਿਹਾ, ਤਾਂ ਅੱਜ ਮੈਨੂੰ ਲੱਗਿਆ ਕਿ ਮੈਨੂੰ ਉੱਥੇ ਜ਼ਰੂਰ ਜਾਣਾ ਚਾਹੀਦਾ ਕਿਉਂਕਿ ਮੈਂ ਖਡੂਰ ਸਾਹਿਬ ਤੋਂ ਆਇਆ ਸੀ। ਤਾਂ ਇੱਕ ਗੱਲ ਬੜੀ ਵਧੀਆ ਲੱਗੀ ਮੈਨੂੰ ਇੱਥੇ ਸੰਗਤ ਦੀ, ਬਿਲਕੁਲ ਸੇਮ ਚੀਜ਼ ਜੋ ਖਡੂਰ ਸਾਹਿਬ ਹੈ, ਜੋ ਬਾਬੇ ਬਕਾਲੇ ਹੈ, ਜੋ ਪੱਟੀ ਹੈ, ਜਿਵੇਂ ਉੱਥੇ ਸੰਗਤ ਬਾਹਰ ਗਲੀਆਂ 'ਚ ਖੜੋਤੀ ਹੈ, ਬੀਬੀਆਂ ਹੱਥ ਜੋੜ ਕੇ ਖੜੋਤੀਆਂ ਨੇ। ਇਹ ਸਮਾਂ ਜਿਹੜਾ 35 ਤੋਂ 40 ਸਾਲ ਦੇ ਬਾਅਦ ਪੰਜਾਬ 'ਚ ਵੇਖਣ ਨੂੰ ਮਿਲਿਆ। ਦੂਸਰੀ ਗੱਲ ਬੜੀ ਵਧੀਆ ਹੈ, ਇੱਕ ਅਕਾਲ ਤਖਤ ਸਾਹਿਬ ਢਾਉਣ ਵਾਲੀ ਦਾ ਮੁੰਡਾ ਪੀਐਮ ਬਣ ਸਕਦਾ ਹੈ ਤੇ ਅਕਾਲ ਤਖਤ ਸਾਹਿਬ ਦਾ ਬਦਲਾ ਲੈਣ ਵਾਲੇ ਦਾ ਮੁੰਡਾ ਐਮਪੀ ਕਿਉਂ ਨਹੀਂ ਬਣ ਸਕਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 40 ਸਾਲ ਦੇ ਬਾਅਦ ਜੋ ਟਾਈਮ ਆਇਆ ਪੰਜਾਬ ਦੇ ਅੰਦਰ, ਇਹ ਖਡੂਰ ਸਾਹਿਬ ਦੀ ਸੀਟ ਤੋਂ ਮੈਨੂੰ ਮਹੀਨਾ ਹੋ ਗਿਆ ਮੈਂ ਉੱਧਰ ਰਿਹਾ, ਤਾਂ ਅੱਜ ਮੈਨੂੰ ਲੱਗਿਆ ਕਿ ਮੈਨੂੰ ਉੱਥੇ ਜ਼ਰੂਰ ਜਾਣਾ ਚਾਹੀਦਾ ਕਿਉਂਕਿ ਮੈਂ ਖਡੂਰ ਸਾਹਿਬ ਤੋਂ ਆਇਆ ਸੀ। ਤਾਂ ਇੱਕ ਗੱਲ ਬੜੀ ਵਧੀਆ ਲੱਗੀ ਮੈਨੂੰ ਇੱਥੇ ਸੰਗਤ ਦੀ, ਬਿਲਕੁਲ ਸੇਮ ਚੀਜ਼ ਜੋ ਖਡੂਰ ਸਾਹਿਬ ਹੈ, ਜੋ ਬਾਬੇ ਬਕਾਲੇ ਹੈ, ਜੋ ਪੱਟੀ ਹੈ, ਜਿਵੇਂ ਉੱਥੇ ਸੰਗਤ ਬਾਹਰ ਗਲੀਆਂ 'ਚ ਖੜੋਤੀ ਹੈ, ਬੀਬੀਆਂ ਹੱਥ ਜੋੜ ਕੇ ਖੜੋਤੀਆਂ ਨੇ। ਇਹ ਸਮਾਂ ਜਿਹੜਾ 35 ਤੋਂ 40 ਸਾਲ ਦੇ ਬਾਅਦ ਪੰਜਾਬ 'ਚ ਵੇਖਣ ਨੂੰ ਮਿਲਿਆ। ਦੂਸਰੀ ਗੱਲ ਬੜੀ ਵਧੀਆ ਹੈ, ਇੱਕ ਅਕਾਲ ਤਖਤ ਸਾਹਿਬ ਢਾਉਣ ਵਾਲੀ ਦਾ ਮੁੰਡਾ ਪੀਐਮ ਬਣ ਸਕਦਾ ਹੈ ਤੇ ਅਕਾਲ ਤਖਤ ਸਾਹਿਬ ਦਾ ਬਦਲਾ ਲੈਣ ਵਾਲੇ ਦਾ ਮੁੰਡਾ ਐਮਪੀ ਕਿਉਂ ਨਹੀਂ ਬਣ ਸਕਦਾ? ਦੇਖੋ, ਉਹਨਾਂ ਨੇ ਕੀ ਕੀਤਾ ਸੀ? 1984 ਦੇ ਅੰਦਰ ਹਿੰਦੁਸਤਾਨ ਦੇ ਅੰਦਰ ਜੂਨ ਦੇ ਵਿੱਚ ਤੇ ਨਵੰਬਰ ਦੇ ਵਿੱਚ ਦੋ ਕਾਂਡ ਹੁੰਦੇ ਨੇ, ਤਾਂ ਹਿੰਦੁਸਤਾਨ ਦੀ ਬਹੁਤ ਗਿਣਤੀ ਨੇ ਜੱਜ ਕੇ ਰਾਜੀਵ ਗਾਂਧੀ ਨੂੰ ਜਿਤਾਇਆ ਸੀ। ਉਹਨਾਂ ਨੇ ਅਹਿਸਾਸ ਕਰਾਇਆ ਸੀ 1984 ਚ ਜੋ ਹੋਇਆ ਉਹ ਬਹੁਤ ਸਹੀ ਹੋਇਆ ਔਰ ਇੱਕ ਮਨ ਸੈਟਲ ਹੋ ਚੁੱਕੇ ਸੀ। ਤੇ ਅਸੀਂ 40 ਸਾਲ ਦੇ ਬਾਅਦ ਬੜੀ ਮੁਸ਼ਕਲ ਦੇ ਨਾਲ ਪੰਜਾਬ ਦੇ ਅੰਦਰ ਖਡੂਰ ਸਾਹਿਬ ਤੋਂ ਤੇ ਫਰੀਦਕੋਟ ਦੇ ਹਲਕੇ ਤੋਂ ਸਾਨੂੰ ਇਹ ਲੱਗਿਆ ਕਿ ਅਸੀਂ ਵੀ 1984 ਦੇ ਵਿੱਚ ਜਿਵੇਂ ਬਹੁਤ ਗਿਣਤੀ ਨੇ ਫੈਸਲਾ ਲਿਆ ਸੀ, ਅਸੀਂ ਉਹ ਫੈਸਲਾ ਲੈ ਲਿਆ। ਦੂਸਰੀ ਮੇਰੀ ਇੱਕ ਬੇਨਤੀ ਇਹ ਹੈ ਕਿ ਮੈਂ ਉੱਥੇ ਇਹੀ ਗੱਲ ਕਹੀ ਸੀ ਕਿ ਅਕਾਲੀ ਦਲ ਜੋ ਖਤਮ ਹੋ ਚੁੱਕਾ ਹੈ, ਜੋ ਸਰਸੇ ਡੇਰੇ ਸਾਹਿਬਾਂ ਦੇ ਕੋਲ ਜਾ ਕੇ ਅਕਾਲੀ ਦਲ ਖਤਮ ਹੋ ਚੁੱਕਾ ਹੈ, ਉਹ ਅਕਾਲੀ ਦਲ ਜੋ ਜਥੇਦਾਰ ਕਰਤਾਰ ਸਿੰਘ ਝੱਬਰ ਨੇ ਬਣਾਇਆ ਸੀ, ਜੋ 1921 ਤੇ 22 ਦੇ ਵਿੱਚ ਇਹ ਅਕਾਲੀ ਦਲ ਬਣਿਆ ਸੀ, ਉਹੀ ਅਕਾਲੀ ਦਲ ਹੁਣ ਜਿਹੜਾ ਇਸ ਧਰਤੀ ਤੋਂ ਤੇ ਖਡੂਰ ਸਾਹਿਬ ਦੀ ਧਰਤੀ ਤੋਂ 1921-22 ਤੋਂ ਬਾਅਦ ਦੁਬਾਰਾ ਬਣਨ ਲੱਗਾ। ਸੋ ਮੇਰੀ ਬੇਨਤੀ ਸੰਗਤ ਨੂੰ, ਆਪਾਂ ਨੂੰ ਇਸੇ ਤਰੀਕੇ ਦੇ ਨਾਲ ਜਿਹੜੀ ਵੋਟ ਪਾਉਣੀ ਚਾਹੀਦੀ ਹੈ, ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਵੀ ਇੱਕ ਬਣ ਸਕਣਾ। ਇਹਨਾਂ ਮੈਂ ਕਹਿੰਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 40 ਸਾਲ ਦੇ ਬਾਅਦ ਜੋ ਟਾਈਮ ਆਇਆ ਪੰਜਾਬ ਦੇ ਅੰਦਰ, ਇਹ ਖਡੂਰ ਸਾਹਿਬ ਦੀ ਸੀਟ ਤੋਂ ਮੈਨੂੰ ਮਹੀਨਾ ਹੋ ਗਿਆ ਮੈਂ ਉੱਧਰ ਰਿਹਾ, ਤਾਂ ਅੱਜ ਮੈਨੂੰ ਲੱਗਿਆ ਕਿ ਮੈਨੂੰ ਉੱਥੇ ਜ਼ਰੂਰ ਜਾਣਾ ਚਾਹੀਦਾ, ਕਿਉਂਕਿ ਮੈਂ ਖਡੂਰ ਸਾਹਿਬ ਤੋਂ ਆਇਆ ਸੀ। ਤਾਂ ਇੱਕ ਗੱਲ ਬੜੀ ਵਧੀਆ ਲੱਗੀ ਮੈਨੂੰ ਇੱਥੇ ਸੰਗਤ ਦੀ, ਬਿਲਕੁਲ ਸੇਮ ਚੀਜ਼ ਜੋ ਖਡੂਰ ਸਾਹਿਬ ਹੈ, ਜੋ ਬਾਬੇ ਬਕਾਲੇ ਹੈ, ਜੋ ਪੱਟੀ ਹੈ, ਜਿਵੇਂ ਉੱਥੇ ਸੰਗਤ ਬਾਹਰ ਗਲੀਆਂ 'ਚ ਖੜੋਤੀ ਹੈ, ਬੀਬੀਆਂ ਹੱਥ ਜੋੜ ਕੇ ਖੜੋਤੀਆਂ ਨੇ। ਇਹ ਸਮਾਂ ਜਿਹੜਾ 35 ਤੋਂ 40 ਸਾਲ ਦੇ ਬਾਅਦ ਪੰਜਾਬ 'ਚ ਵੇਖਣ ਨੂੰ ਮਿਲਿਆ। ਦੂਸਰੀ ਗੱਲ ਬੜੀ ਵਧੀਆ ਹੈ, ਇੱਕ ਅਕਾਲ ਤਖਤ ਸਾਹਿਬ ਢਾਉਣ ਵਾਲੀ ਦਾ ਮੁੰਡਾ ਪੀਐਮ ਬਣ ਸਕਦਾ ਹੈ ਤੇ ਅਕਾਲ ਤਖਤ ਸਾਹਿਬ ਦਾ ਬਦਲਾ ਲੈਣ ਵਾਲੇ ਦਾ ਮੁੰਡਾ ਐਮਪੀ ਕਿਉਂ ਨਹੀਂ ਬਣ ਸਕਦਾ? ਅੱਜ 40 ਸਾਲ ਦੇ ਬਾਅਦ ਜੋ ਟਾਈਮ ਆਇਆ ਪੰਜਾਬ ਦੇ ਅੰਦਰ, ਇਹ ਖਡੂਰ ਸਾਹਿਬ ਦੀ ਸੀਟ ਤੋਂ ਮੈਨੂੰ ਮਹੀਨਾ ਹੋ ਗਿਆ ਮੈਂ ਉੱਧਰ ਰਿਹਾ, ਤਾਂ ਅੱਜ ਮੈਨੂੰ ਲੱਗਿਆ ਕਿ ਮੈਨੂੰ ਉੱਥੇ ਜ਼ਰੂਰ ਜਾਣਾ ਚਾਹੀਦਾ, ਕਿਉਂਕਿ ਮੈਂ ਖਡੂਰ ਸਾਹਿਬ ਤੋਂ ਆਇਆ ਸੀ। ਤਾਂ ਇੱਕ ਗੱਲ ਬੜੀ ਵਧੀਆ ਲੱਗੀ ਮੈਨੂੰ ਇੱਥੇ ਸੰਗਤ ਦੀ, ਬਿਲਕੁਲ ਸੇਮ ਚੀਜ਼ ਜੋ ਖਡੂਰ ਸਾਹਿਬ ਹੈ, ਜੋ ਬਾਬੇ ਬਕਾਲੇ ਹੈ, ਜੋ ਪੱਟੀ ਹੈ, ਜਿਵੇਂ ਉੱਥੇ ਸੰਗਤ ਬਾਹਰ ਗਲੀਆਂ 'ਚ ਖੜੋਤੀ ਹੈ, ਬੀਬੀਆਂ ਹੱਥ ਜੋੜ ਕੇ ਖੜੋਤੀਆਂ ਨੇ। ਇਹ ਸਮਾਂ ਜਿਹੜਾ 35 ਤੋਂ 40 ਸਾਲ ਦੇ ਬਾਅਦ ਪੰਜਾਬ 'ਚ ਵੇਖਣ ਨੂੰ ਮਿਲਿਆ। ਦੂਸਰੀ ਗੱਲ ਬੜੀ ਵਧੀਆ ਹੈ, ਇੱਕ ਅਕਾਲ ਤਖਤ ਸਾਹਿਬ ਢਾਉਣ ਵਾਲੀ ਦਾ ਮੁੰਡਾ ਪੀਐਮ ਬਣ ਸਕਦਾ ਹੈ ਤੇ ਅਕਾਲ ਤਖਤ ਸਾਹਿਬ ਦਾ ਬਦਲਾ ਲੈਣ ਵਾਲੇ ਦਾ ਮੁੰਡਾ ਐਮਪੀ ਕਿਉਂ ਨਹੀਂ ਬਣ ਸਕਦਾ?